ਬਸ ਚੰਦ।
ਤਦ ਹੀ ਤਦ ਹੀ ਅਸੀਂ ਸਾਰੇ ਜਣੇ ਆ ਕੇ ਆਪਣੇ ਐਕਸਪਰਟ ਲੈ ਕੇ ਇਹਨੂੰ ਚੈੱਕ ਕਰਨ ਆਏ ਹਾਂ, ਤਦ ਕੋਰਡਨ ਕੀਤਾ ਸੀਗਾ। ਦੇਖ ਕੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੋਈ, ਉਹਦਾ ਚੈੱਕ ਕਰਕੇ ਜੋ ਕਾਗਜ਼ ਹੈਗੇ, ਨਹੀਂ ਹੈਗੇ, ਕੀ ਹੈਗਾ ਇਹ ਗੱਡੀ ਦਾ। ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਸਰਕਲ ਰੋਡ ਜਿਹੜੀ ਇੱਥੇ Faridkot ਇੱਕ ਗੱਡੀ ਖੜੀ ਆ, ਉਹ ਕਾਫੀ ਟਾਈਮ ਤੋਂ ਖੜੀ ਆ, ਤਾਂ ਸਟਾਰਟ ਆ ਗਈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਧੀ ਰਾਤ ਨੂੰ ਬਲੈਕ ਆਊਟ ਦੇ ਵਿੱਚ ਇੱਕ ਕਾਰ ਨੇ Faridkot ਪੁਲਿਸ ਨੂੰ ਭਾਜੜਾਂ ਪਾ ਦਿੱਤੀਆਂ। ਪੁਲਿਸ ਨੂੰ ਸੂਚਨਾ ਮਿਲੀ ਕਿ ਸਰਕੂਲਰ ਰੋਡ ਤੇ ਇੱਕ ਕਾਰ ਸਟਾਰਟ ਖੜ੍ਹੀ ਆ, ਉਸ ਦੀਆਂ ਲਾਈਟਾਂ ਜਗ ਰਹੀਆਂ, ਸ਼ੀਸ਼ੇ ਖੁੱਲ੍ਹੇ ਹੋਏ ਆ, ਪਰ ਵਿੱਚ ਕੋਈ ਵੀ ਨਹੀਂ। ਤੁਰੰਤ ਮੌਕੇ ਤੇ ਐਸਪੀ ਮਨਵਿੰਦਰਜੀਤ ਸਿੰਘ ਆਪਣੀ ਪੂਰੀ ਟੀਮ ਲੈ ਕੇ ਪਹੁੰਚੇ, ਕਾਰ ਦੀ ਚੈਕਿੰਗ ਕੀਤੀ ਗਈ ਤੇ ਕਾਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਪੁਲਿਸ ਹੁਣ ਇਹ ਪਤਾ ਕਰਨ ਵਿੱਚ ਲੱਗੀ ਹੋਈ ਹੈ ਕਿ ਇਸ ਦਾ ਮਾਲਕ ਕੌਣ ਹੈ, ਇੱਥੇ ਕਿਉਂ ਛੱਡ ਗਿਆ, ਤਾਂ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਸਕੇ।
ਇਸ ਤਰ੍ਹਾਂ ਦੀ ਗੱਲ ਕਰੀਏ, ਗੱਡੀ ਵਾਹਵਾ ਚਿਰ ਤੋਂ ਖੜੀ ਸੀ, ਕਿਹਦੀ ਗੱਡੀ ਦਾ ਪਤਾ ਲੱਗਿਆ?
ਇੱਕ ਨਾ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਸਰਕਲ ਰੋਡ ਜਿਹੜੀ ਇੱਥੇ Faridkot ਇੱਕ ਗੱਡੀ ਖੜੀ ਆ, ਉਹ ਕਾਫੀ ਟਾਈਮ ਤੋਂ ਖੜੀ ਆ, ਤਾਂ ਸਟਾਰਟ ਆ ਗੱਡੀ। ਜਦੋਂ ਆ ਕੇ ਚੈੱਕ ਕਰਾਇਆ ਗਿਆ ਤਾਂ ਗੱਡੀ ਵਾਕਈ ਹੀ ਸਟਾਰਟ ਹੈਗੀ ਸੀ, ਲੇਕਿਨ ਉਹ ਆਸੇ-ਪਾਸੇ ਤੋਂ ਵੈਰੀਫਾਈ ਕੀਤਾ ਸੀਗਾ, ਉਹਦਾ ਕੋਈ ਮਾਲਕ ਦਾ ਪਤਾ ਨਹੀਂ ਲੱਗਾ ਵੀ ਇਹ ਕਿੰਨੇ ਗੱਡੀ ਖੜੀ ਕੀਤੀ ਹੈਗੀ। ਹੁਣ ਐਕਸਪਰਟ ਤੋਂ ਚੈੱਕ ਕਰਾ ਕੇ ਗੱਡੀ ਸਾਰੀ ਚੈੱਕ ਕੀਤੀ ਹੈਗੀ ਹੈ, ਕੋਈ ਇਹੋ ਜਿਹੀ ਚੀਜ਼ ਮਿਲੀ ਨਹੀਂ ਹੈਗੀ। ਇੰਨਾ ਜ਼ਰੂਰ ਪਤਾ ਲੱਗਾ ਵੀ ਇਹ ਗੱਡੀ ਕੁਛ ਦਿਨ ਪਹਿਲਾਂ ਵੇਚੀ ਗਈ ਆ। ਜਿਨ੍ਹਾਂ ਨੇ ਵੇਚੀ ਆ, ਉਹ ਹੁਣ ਆ ਰਹੇ ਸਾਡੇ ਕੋਲ ਇੱਥੇ ਪੁਲਿਸ ਸਟੇਸ਼ਨ, ਫਿਰ ਅੱਗੇ ਵੈਰੀਫਾਈ ਕਰਕੇ ਵੀ ਕੌਣ ਹੈਗਾ, ਤਾਂ ਫਿਰ ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਊ।
ਸਰ, ਪਤਾ ਲੱਗਾ ਵੀ ਕਾਫੀ ਦੇਰ ਤੋਂ ਸਟਾਰਟ ਹੀ ਖੜੀ ਸੀ ਇਹ ਗੱਡੀ ਇਹ?
ਹਾਂਜੀ, ਕਾਫੀ ਟਾਈਮ ਤੋਂ ਸਟਾਰਟ ਖੜੀ ਸੀ।
ਤੇ ਅਸਲ ਮਾਲਕ ਦਾ ਕੁਛ?
ਹਾਂਜੀ, ਅਸਲ ਮਾਲਕ ਜਿਹੜੇ ਹੈਗੇ ਆ, ਉਹ ਉਹਨਾਂ ਨੇ ਜਿਨ੍ਹਾਂ ਨੇ ਵੇਚੀ ਆ, ਉਹ ਆ ਕੇ ਦੱਸਦੇ ਆ ਜੀ।
ਕੁਛ ਬਰਾਮਦਗੀ ਹੋਈ ਕਿ ਨਹੀਂ?
ਨਹੀਂ, ਕੋਈ ਕੋਈ ਗੱਲ ਨਹੀਂ।
ਜਿਸ ਤਰ੍ਹਾਂ ਅਲਰਟ ਲੱਗਦਾ ਵੀ ਅਲਰਟ ਕੀਤਾ ਪੂਰੇ ਪੰਜਾਬ ਸਰ, ਗੱਡੀ ਸਟਾਰਟ ਖੜਨਾ ਕਿਤੇ ਨਾ ਕਿਤੇ ਲੱਗਦਾ ਸ਼ੱਕਾ ਲੱਗ ਜਾਂਦਾ।
ਤਦ ਹੀ ਤਦ ਹੀ ਅਸੀਂ ਸਾਰੇ ਜਣੇ ਆ ਕੇ ਆਪਣੇ ਐਕਸਪਰਟ ਲੈ ਕੇ ਇਹਨੂੰ ਚੈੱਕ ਕਰਨ ਆਏ ਹਾਂ, ਤਦ ਕੋਰਡਨ ਕੀਤਾ ਸੀਗਾ ਵੀ ਕੋਈ ਇਹੋ ਜਿਹਾ ਹਾਦਸਾ ਨਾ ਹੋ ਜੇ।
ਸਰ, ਹੁਣ ਕੋਈ ਕਾਰਵਾਈ ਹੋਊਗੀ? ਕਿਉਂਕਿ ਲੋਕ ਵੀ ਕਾ- ਆਸ-ਪਾਸ ਦੇ ਕਾਫੀ ਪਰੇਸ਼ਾਨ ਹੋਏ ਆ।
ਕਾਫੀ ਜ਼ਿਆਦਾ ਪੇਨ ਹੋ ਗਿਆ ਸੀ ਲੋਕਾਂ ਨੂੰ।
ਹਾਂਜੀ, ਉਹ ਦੇਖ ਕੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੋਈ, ਉਹਦਾ ਚੈੱਕ ਕਰਕੇ ਜੋ ਕਾਗਜ਼ ਹੈਗੇ, ਨਹੀਂ ਹੈਗੇ, ਕੀ ਹੈਗਾ ਇਹ ਗੱਡੀ ਦਾ, ਪੂਰਾ ਵੈਰੀਫਾਈ ਕੀਤਾ ਜਾਊਗਾ ਕੀ ਹੈਗਾ, ਫਿਰ ਉਹਦੇ ਮੁਤਾਬਕ ਕੀਤੀ ਜਾਊਗੀ।
ਠੀਕ।
ਤਦ ਹੀ ਤਦ ਹੀ ਅਸੀਂ ਸਾਰੇ ਜਣੇ ਆ ਕੇ ਆਪਣੇ ਐਕਸਪਰਟ ਲੈ ਕੇ ਇਹਨੂੰ ਚੈੱਕ ਕਰਨ ਆਏ ਹਾਂ, ਤਦ ਕੋਰਡਨ ਕੀਤਾ ਸੀਗਾ। ਦੇਖ ਕੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਹੋਈ, ਉਹਦਾ ਚੈੱਕ ਕਰਕੇ ਜੋ ਕਾਗਜ਼ ਹੈਗੇ, ਨਹੀਂ ਹੈਗੇ, ਕੀ ਹੈਗਾ ਇਹ ਗੱਡੀ ਦਾ। ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਸਰਕਲ ਰੋਡ ਜਿਹੜੀ ਇੱਥੇ Faridkot ਇੱਕ ਗੱਡੀ ਖੜੀ ਆ, ਉਹ ਕਾਫੀ ਟਾਈਮ ਤੋਂ ਖੜੀ ਆ, ਤਾਂ ਸਟਾਰਟ ਆ ਗਈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali.